ਹੰਸ ਰਾਜ ਹੰਸ ਮੁਰਦਾਬਾਦ।
ਜਾਂ ਜਿੱਥੇ ਹਰਿਆਣਾ ਵਾਲਿਆਂ ਨੇ ਕੰਧਾਂ ਕੱਢੀਆਂ, ਉਹ ਪੰਜਾਬ ਦੀ ਧਰਤੀ ਆ। ਇਹ ਜਿਹੜਾ ਸਾਡਾ ਮੁੱਖ ਮੰਤਰੀ ਆ ਹੁਣ ਵੀ ਭਗਵੰਤ ਮਾਨ ਹੈ, ਆਪਦੇ ਆਪ ਨੂੰ ਸਾਡੇ ਏਰੀਏ 'ਚ ਉਹਨਾਂ ਨੂੰ ਬਾਹਰ ਕੱਢ ਹਰਿਆਣੇ ਵਾਲਿਆਂ ਨੂੰ। ਇਹਨਾਂ ਦੀ ਸਹਿਮਤੀ ਨਾਲ ਇਹ ਸਾਰੇ BJP ਦੇ ਨਾਲ ਰਾਲੇ ਠੱਗ ਕੇ ਮੁੜ ਜਾਂਦੇ ਆ, ਵੋਟਾਂ ਲੈ ਲੈਂਦੇ ਆ। ਜਿੱਥੇ ਤੁਹਾਡੇ ਕੋਲੇ ਵੋਟਾਂ ਮੰਗਣ ਆਉਂਦੇ ਆ, ਉੱਥੇ ਕੋਈ ਇਹਨਾਂ ਨਾਲ ਗਨਮੈਨ ਨਹੀਂ, ਕੋਈ ਕੁਝ ਨਹੀਂ ਹੁੰਦਾ। ਤੇ ਜਿੱਦੇ ਇਹ ਸੱਤਾ 'ਚ ਆ ਜਾਂਦੇ ਆ, ਇਹਨਾਂ ਨਾਲ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਲੱਗ ਜਾਂਦੀਆਂ। ਕਿਉਂ ਇਹਨਾਂ ਨੂੰ ਜਦੋਂ ਵੋਟ ਬਣਾਉਂਦੇ ਆ ਉਦੋਂ ਕੋਈ ਡਰ ਨਹੀਂ, ਤੇ ਜਦੋਂ ਸਾਨੂੰ ਮਿਲਣ ਆਉਂਦੇ ਆ ਤੇ ਨਾਲ ਲਿਆਉਂਦੇ ਆ ਗਾਰਡ, 100-100 ਬੰਦਾ ਪੁਲਿਸ ਦਾ ਲਿਆ ਕੇ ਤੇ ਵੜਦੇ ਆ। ਹੁਣ ਜੇ ਭਗਵੰਤ ਮਾਨ ਜਾਂ ਹੰਸਰਾਜ ਐਡਾ ਹੀ ਸੂਰਮਾ ਹੈ, ਉਹ ਕੱਲਾ ਆਵੇ ਵੋਟ ਮੰਗਣ? ਅਸੀਂ ਕਿਸਾਨ, ਅਸੀਂ ਕੋਈ ਤੋਪਾਂ ਕੋਈ ਡਗੌਣ ਨਹੀਂ ਲੈ ਕੇ ਗਏ। ਅਸੀਂ ਉੱਥੇ ਵੈਸੇ ਹੀ ਆਪਦੇ ਸਾਧਨਾਂ ਤੇ ਜਾ ਕੇ ਬੈਠੇ ਬਾਰਡਰਾਂ ਤੇ। ਇਹਨਾਂ ਨੇ ਉੱਥੇ ਜਾ ਕੇ ਸਾਡੇ ਤੇ ਪੂਰੀਆਂ ਕੰਧਾਂ ਕੱਢੀਆਂ, SLR ਤੇ 32 ਬੋਰ ਦੇ ਸਾਡੇ ਫਾਇਰ ਮਾਰਿਆ ਨੌਜਵਾਨਾਂ ਦੇ, ਟਰੈਕਟਰ ਨੁਕਸਾਨੇ ਆ। ਜੇ ਇਹਨਾਂ ਨੂੰ ਐਡਾ ਹੀ ਸਾਡਾ ਹਮਦਰਦੀ ਆ, ਲੋਕਾਂ ਦੇ ਹਮਦਰਦੀ ਆ ਇਹ, ਤੇ ਇੱਥੇ ਆਉਣ ਲੋਕਾਂ 'ਚ ਵੀ ਅਸੀਂ ਸਵਾਲ ਕਰਨੇ, ਸਾਡੇ ਸਵਾਲਾਂ ਦੇ ਜਵਾਬ ਦੇਣ ਇਹ।
ਜਿਵੇਂ ਕਿ
ਇਹ ਲੁਕ ਛਿਪ ਕੇ ਆਉਂਦੇ ਆ, ਇੱਥੇ ਪ੍ਰਭਾਵ ਬਣਾਉਂਦੇ ਆ। ਆ ਜਿਹੜੇ ਮੁਲਾਜ਼ਮ ਆ, ਕਿੰਨਾ ਇਹ ਏਰੀਆ ਇਹਨਾਂ ਨੇ ਇਕੱਠਾ ਕਰਕੇ ਇੱਥੇ ਲਿਆਂਦਾ ਨਿਹਾਲ ਸਿੰਘ ਵਾਲੇ ਦੇ ਵਿੱਚ ਵੀ ਇਹਨੂੰ ਕੁਝ ਹੋ ਨਾ ਜਾਵੇ। ਤੇ ਜਦੋਂ ਅਸੀਂ ਇਹਨੂੰ MP ਬਣਾ ਕੇ ਤੋਰਤਾ, ਫਿਰ ਤਾਂ ਇਦੋਂ ਹੀ ਵੱਡਾ ਘੇਰਾ ਕਰ ਦੂਗਾ ਇਹ।
ਹੰਸਰਾਜ ਮੁਰਦਾਬਾਦ! ਹੰਸਰਾਜ ਮੁਰਦਾਬਾਦ! ਭਾਜਪਾ ਦਾ ਪਿੱਠੂ ਮੁਰਦਾਬਾਦ! ਹੰਸਰਾਜ ਮੁਰਦਾਬਾਦ! ਹੰਸਰਾਜ ਮੁਰਦਾਬਾਦ! ਮੁਰਦਾਬਾਦ! ਹੰਸਰਾਜ ਮੁਰਦਾਬਾਦ! ਭਾਜਪਾ ਦਾ ਪਿੱਠੂ ਹੰਸਰਾਜ ਮੁਰਦਾਬਾਦ! ਹੰਸਰਾਜ ਦਾ ਕਰੋ ਸਿਆਪਾ! ਹੰਸਰਾਜ ਦਾ
ਪਾਰਟੀ ਮੁਰਦਾਬਾਦ! BJP ਮੁਰਦਾਬਾਦ! BJP ਮੁਰਦਾਬਾਦ! BJP ਮੁਰਦਾਬਾਦ! ਹੰਸ ਮੁਰਦਾਬਾਦ!
ਮੁਰਦਾਬਾਦ! ਹੰਸਰਾਜ ਹੰਸ ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਹੰਸਰਾਜ ਹੰਸ ਮੁਰਦਾਬਾਦ! ਹੰਸਰਾਜ ਹੰਸ ਮੁਰਦਾਬਾਦ!
ਉਹ ਗੱਡੀ ਜਾਓ ਜੀ, ਗੱਡੀ ਜਾਓ।
ਓਏ ਗੁਰੀ।
ਸਾਮਰਾਜੀਆਂ ਦੇ ਖੂਨ ਚੱਟ ਮੁਰਦਾਬਾਦ।